ਸਤਿ ਸ੍ਰੀ ਅਕਾਲ। ਅੱਜ 7 ਜੁਲਾਈ 2025 ਹੈ ਤੇ ਪੰਜਾਬ ਦੀਆਂ ਕੁਝ ਅਹਿਮ ਖਬਰਾਂ ਨੇ ਜਿਨ੍ਹਾਂ ਤੇ ਅੱਜ ਥੋੜੀ ਜੀ ਡੂੰਘੀ ਨਜ਼ਰ ਮਾਰਾਂਗੇ।
ਹਾਂਜੀ, ਬਿਲਕੁਲ। ਵੱਖ-ਵੱਖ ਪਾਸਿਓਂ ਜਾਣਕਾਰੀ ਆਈ ਆ ਤੇ ਕੋਸ਼ਿਸ਼ ਕਰਾਂਗੇ ਕਿ ਮਤਲਬ ਇਹਨਾਂ ਦਾ ਅਸਲ ਮਤਲਬ ਸਮਝਿਆ ਜਾਵੇ।
ਸ਼ੁਰੂਆਤ ਥੋੜੀ ਦੁਖਦਾਈ ਖਬਰ ਨਾਲ ਕਰਨੀ ਪੈ ਰਹੀ ਹੈ, ਅਬੋਹਰ ਤੋਂ। ਉੱਥੇ ਇੱਕ ਜਾਣੇ ਪਛਾਣੇ ਫੈਸ਼ਨ ਡਿਜ਼ਾਈਨਰ ਨੇ, ਸੰਜੇ ਵਰਮਾ, ਉਹਨਾਂ ਦਾ ਕਤਲ ਹੋ ਗਿਆ।
ਅੱਛਾ।
ਹਾਂ, ਉਹਨਾਂ ਦੇ ਸਟੋਰ ਦੇ ਨੇੜੇ ਹੀ ਗੋਲੀ ਮਾਰੀ ਗਈ ਹੈ ਤੇ ਇਸ ਨਾਲ ਇਲਾਕੇ 'ਚ ਕਾਫੀ ਡਰ ਦਾ ਮਾਹੌਲ ਹੈ।
ਹਾਂਜੀ, ਇਹ ਤਾਂ ਬਹੁਤ ਮਤਲਬ ਹੈਰਾਨੀ ਵਾਲੀ ਗੱਲ ਵੀ ਹੈ ਤੇ ਚਿੰਤਾ ਵਾਲੀ ਵੀ। ਪੁਲਿਸ ਕੁਝ ਕਰ ਰਹੀ ਹੈ ਇਸ ਤੇ?
ਹਾਂ, ਉਹ ਕਹਿ ਰਹੇ ਨੇ ਕਿ CCTV footage ਦੇਖ ਰਹੇ ਨੇ।
ਪਰ ਹਾਲੇ ਤੱਕ ਕਾਤਲਾਂ ਬਾਰੇ ਜਾਂ ਕੀ ਕਹਿੰਦੇ ਨੇ ਮਕਸਦ ਬਾਰੇ ਕੁਝ ਪਤਾ ਨਹੀਂ ਲੱਗਾ?
ਨਹੀਂ, ਹਾਲੇ ਤੱਕ ਤਾਂ ਕੋਈ ਖਾਸ ਜਾਣਕਾਰੀ ਨਹੀਂ ਆਈ।
ਦੇਖੋ, ਇਹ ਘਟਨਾ ਨਾ ਸਿਰਫ ਇੱਕ ਕਤਲ ਦੀ ਘਟਨਾ ਨਹੀਂ, ਇਹ ਪੂਰੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜਾ ਕਰਦੀ ਆ, ਖਾਸ ਕਰਕੇ ਇੱਕ ਮਸ਼ਹੂਰ ਬੰਦੇ ਦਾ ਇਸ ਤਰ੍ਹਾਂ ਕਤਲ ਹੋ ਜਾਣਾ।
ਸਹੀ ਗੱਲ ਹੈ, ਲੋਕਾਂ ਦੀ ਸੁਰੱਖਿਆ ਦਾ ਸਵਾਲ ਹੈ। ਅੱਛਾ, ਇਸ ਤੋਂ ਅੱਗੇ ਚੱਲਦੇ ਹਾਂ, ਥੋੜਾ ਰਾਜਨੀਤੀ ਵਾਲੇ ਪਾਸੇ।
ਹਾਂਜੀ।
ਭਾਰਤੀ ਜਨਤਾ ਪਾਰਟੀ, ਮਤਲਬ ਭਾਜਪਾ, ਨੇ ਪੰਜਾਬ ਵਿੱਚ ਇੱਕ ਅਹਿਮ ਨਿਯੁਕਤੀ ਕੀਤੀ ਹੈ।
ਅੱਛਾ, ਕੀ?
ਅਸ਼ਵਨੀ ਕੁਮਾਰ ਸ਼ਰਮਾ ਨੂੰ ਪਾਰਟੀ ਦਾ ਨਵਾਂ ਕਾਰਜਕਾਰੀ ਪ੍ਰਧਾਨ ਲਾਇਆ ਗਿਆ।
ਉਹ ਅੱਛਾ, ਅਸ਼ਵਨੀ ਸ਼ਰਮਾ, ਹਾਂ, ਇਹ ਕਾਫੀ ਸੀਨੀਅਰ ਆਗੂ ਨੇ ਤੇ ਇਹ ਫੈਸਲਾ ਯਾਨੀ ਕਿ ਚੋਣਾਂ ਦੇ ਮੱਦੇਨਜ਼ਰ ਲਿਆ ਲੱਗਦਾ ਹੈ।
ਹਾਂ, ਆਮ ਤੌਰ ਤੇ ਇਹੀ ਮੰਨਿਆ ਜਾ ਰਿਹਾ ਕਿ ਸ਼ਾਇਦ ਆਉਣ ਵਾਲੀਆਂ ਚੋਣਾਂ ਲਈ ਕੋਈ ਰਣਨੀਤੀ ਹੋਵੇ।
ਬਿਲਕੁਲ। ਦੇਖੋ, ਉਹਨਾਂ ਦਾ ਤਜਰਬਾ ਹੈਗਾ ਪੰਜਾਬ ਦੀ ਸਿਆਸਤ 'ਚ, ਪਰ ਅਸਲ ਗੱਲ ਤਾਂ ਇਹ ਦੇਖਣੀ ਪੈਣੀ ਆ ਕਿ ਕੀ ਇਸ ਬਦਲਾਵ ਨਾਲ ਪਾਰਟੀ ਦੀ ਜ਼ਮੀਨੀ ਪੱਧਰ ਤੇ ਕਾਰਗੁਜ਼ਾਰੀ 'ਚ ਕੋਈ ਫਰਕ ਪੈਂਦਾ ਹੈ ਜਾਂ ਨਹੀਂ।
ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਚਲੋ ਹੁਣ ਇੱਕ ਵਿਕਾਸ ਦੇ ਕੰਮ ਦੀ ਗੱਲ ਕਰੀਏ। ਇਹ ਖਬਰ ਮੋਹਾਲੀ ਤੋਂ ਹੈ।
ਹਾਂ, ਮੋਹਾਲੀ ਵਾਲੀ ਖਬਰ ਕਾਫੀ ਚੰਗੀ ਲੱਗੀ। ਉਹ STP plant ਹੈ ਨਾ?
ਹਾਂਜੀ, ਬਿਲਕੁਲ। ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਨੇ ਉਦਘਾਟਨ ਕੀਤਾ। ਪੰਜਾਬ ਦਾ ਪਹਿਲਾ, ਕਹਿੰਦੇ, ਅਤੀ ਆਧੁਨਿਕ ਸੀਵਰੇਜ ਟ੍ਰੀਟਮੈਂਟ ਪਲਾਂਟ।
ਤੇ ਇਹ ਕੋਈ ਛੋਟਾ-ਮੋਟਾ ਪਲਾਂਟ ਨਹੀਂ, 15 MGD ਦੀ ਕਪੈਸਿਟੀ ਹੈ ਇਹਦੀ।
15 MGD, ਯਾਨੀ ਰੋਜ਼ ਦਾ 1.5 ਕਰੋੜ ਗੈਲਨ ਪਾਣੀ ਸਾਫ਼ ਕਰੇਗਾ।
ਹਾਂ, ਲਗਭਗ ਇੰਨਾ ਹੀ। ਤੇ ਖਰਚਾ ਵੀ 145 ਕਰੋੜ ਰੁਪਏ ਆਇਆ ਇਹਦੇ 'ਚ। ਖਾਸ ਗੱਲ ਇਹ ਆ ਕਿ ਇਹ ਪਾਣੀ 'ਚੋਂ ਪੋਸ਼ਕ ਤੱਤ ਕੱਢਣ ਦੀ ਤਕਨੀਕ ਵਰਤਦਾ।
ਅੱਛਾ।
ਨਾਲੇ ਇੱਕ 5 MGD ਦਾ ਕਰਸ਼ਰੀ ਪਲਾਂਟ ਵੀ ਆ, ਜਿਹੜਾ ਪਾਣੀ ਨੂੰ ਹੋਰ ਵੀ ਸਾਫ਼ ਕਰਦਾ, ਤੇ ਇੱਕ ਮੈਗਾਵਾਟ ਦਾ ਸੋਲਰ ਸੈਟਅਪ ਵੀ ਲਾਇਆ ਹੈ ਊਰਜਾ ਲਈ।
ਇਹ ਤਾਂ ਕਾਫੀ ਮਤਲਬ ਤਕਨੀਕੀ ਤੌਰ ਤੇ ਵਧੀਆ ਲੱਗ ਰਿਹਾ ਹੈ, ਪਰ ਇਹ ਸਿਰਫ ਮੋਹਾਲੀ ਲਈ ਹੈ ਜਾਂ?
ਨਹੀਂ, ਇਹੀ ਤਾਂ ਖਾਸ ਗੱਲ ਆ। ਇਹ ਇੱਕ ਕੀ ਕਹਿੰਦੇ ਨੇ ਪਾਇਲਟ ਪ੍ਰੋਜੈਕਟ ਆ।
ਅੱਛਾ।
ਸਰਕਾਰ ਦੀ ਯੋਜਨਾ ਹੈਗੀ ਆ ਕਿ ਇਸੇ ਸਾਲ ਦਸੰਬਰ ਤੋਂ ਇਹੋ ਜਿਹੇ ਪਲਾਂਟ 166 ਹੋਰ ਕਸਬਿਆਂ 'ਚ ਵੀ ਲਾਏ ਜਾਣ।
ਓ ਵਾਹ! ਜੇ ਸਫਲ ਹੋ ਗਿਆ ਫਿਰ ਤਾਂ ਪੰਜਾਬ ਦੇ ਪਾਣੀ ਦੀ ਸਮੱਸਿਆ ਲਈ ਬਹੁਤ ਵੱਡਾ ਕਦਮ ਹੋ ਸਕਦਾ ਹੈ।
ਬਿਲਕੁਲ, ਦਰਿਆਵਾਂ ਲਈ, ਜ਼ਮੀਨੀ ਪਾਣੀ ਲਈ ਬਹੁਤ ਫਾਇਦੇਮੰਦ ਹੋ ਸਕਦਾ।
ਹਾਂ, ਪਰ ਦੇਖੋ, ਜਿੱਥੇ ਇੱਕ ਪਾਸੇ ਇਹ ਵਿਕਾਸ ਦੀਆਂ ਗੱਲਾਂ ਨੇ, ਉੱਥੇ ਹੀ ਇੱਕ ਹੋਰ ਬਹੁਤ ਮੰਦਭਾਗੀ ਖਬਰ ਆਈ ਆ ਹਾਦਸੇ ਦੀ।
ਹਾਂਜੀ, ਉਹ ਬੱਸ ਵਾਲਾ ਹਾਦਸਾ ਨਾ, ਸਾਗਰਾ ਪਿੰਡ ਨੇੜੇ।
ਹਾਂ, ਉਹੀ। ਹਾਜੀਪੁਰ ਤੋਂ ਦਸੂਹਾ ਜਾ ਰਹੀ ਸੀ ਮਿੰਨੀ ਬੱਸ, ਬੇਕਾਬੂ ਹੋ ਕੇ ਪਲਟ ਗਈ।
ਬਹੁਤ ਬਹੁਤ ਦੁਖਦਾਈ ਘਟਨਾ। ਸੁਣਿਆ 17 ਲੋਕਾਂ ਦੀ ਮੌਤ ਹੋ ਗਈ।
ਹਾਂ, 17 ਮੌਤਾਂ ਤੇ 32 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ।
ਹਾਏ ਰੱਬਾ! ਤੇ ਕਾਰਨ ਕੀ ਦੱਸ ਰਹੇ ਨੇ?
ਮੁੱਢਲੀ ਜਾਣਕਾਰੀ ਤਾਂ ਇਹੀ ਹੈ ਕਿ ਡਰਾਈਵਰ ਦਾ ਕੰਟਰੋਲ ਨਹੀਂ ਰਿਹਾ ਗੱਡੀ ਤੇ। ਪੁਲਿਸ ਹਾਲੇ ਮਤਲਬ ਜਾਂਚ ਕਰ ਰਹੀ ਹੈ ਪੂਰੀ।
ਇਹੋ ਜਿਹੇ ਹਾਦਸੇ ਵਾਰ-ਵਾਰ ਸਾਨੂੰ ਸੜਕ ਸੁਰੱਖਿਆ ਦੇ ਮੁੱਦੇ ਯਾਦ ਕਰਾਉਂਦੇ ਨੇ। ਕਿੰਨੀ ਕੁ ਸਖਤੀ ਨਾਲ ਨਿਯਮ ਲਾਗੂ ਹੁੰਦੇ ਨੇ, ਇਹ ਵੱਡਾ ਸਵਾਲ ਆ।
ਬਿਲਕੁਲ। ਅੱਛਾ, ਇਹਨਾਂ ਚੁਣੌਤੀਆਂ ਦੇ ਨਾਲ-ਨਾਲ ਸਰਕਾਰ ਕੁਝ ਲੰਬੇ ਸਮੇਂ ਦੇ ਟੀਚੇ ਵੀ ਮਿੱਥ ਰਹੀ ਹੈ।
ਹਾਂ, ਸੰਗਰੂਰ 'ਚ ਇੱਕ ਪ੍ਰੋਗਰਾਮ ਸੀ, ਉੱਥੇ ਅਰਵਿੰਦ ਕੇਜਰੀਵਾਲ ਨੇ ਤਿੰਨ ਮੁੱਖ ਗੱਲਾਂ ਕਹੀਆਂ।
ਹਾਂ, ਕੀ ਸਨ ਉਹ?
ਉਹਨਾਂ ਨੇ ਜ਼ੋਰ ਦਿੱਤਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਤੇ, ਦੂਜਾ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਤੇ, ਤੇ ਤੀਜਾ ਨੌਜਵਾਨਾਂ ਲਈ ਰੁਜ਼ਗਾਰ।
ਇਹ ਤਿੰਨੇ ਹੀ ਬਹੁਤ ਵੱਡੇ ਮੁੱਦੇ ਨੇ ਪੰਜਾਬ ਦੇ।
ਬਿਲਕੁਲ। ਤੇ ਨਾਲ ਹੀ ਇੱਕ ਖਾਸ ਟਾਰਗੇਟ ਵੀ ਰੱਖਿਆ, ਜਿਹੜਾ 2024 ਦਾ ਨੈਸ਼ਨਲ ਅਚੀਵਮੈਂਟ ਸਰਵੇ ਹੁੰਦਾ ਨਾ।
ਹਾਂ, NAS ਜਿਹਨੂੰ ਕਹਿੰਦੇ ਨੇ।
ਹਾਂ, ਉਹਦੇ 'ਚ ਪੰਜਾਬ ਨੂੰ ਪਹਿਲੇ ਨੰਬਰ ਤੇ ਲਿਆਉਣ ਦਾ ਟੀਚਾ। ਇਹ ਮਤਲਬ ਕਾਫੀ ਅਭਿਲਾਸ਼ੀ ਟੀਚਾ ਹੈ।
ਹਾਂ, ਇਹ ਤਾਂ ਵੱਡੀ ਗੱਲ ਹੋਵੇਗੀ ਜੇ ਹਾਸਲ ਹੋ ਜਾਵੇ। ਅੱਛਾ, ਜਾਂਦੇ ਜਾਂਦੇ ਮੌਸਮ ਬਾਰੇ ਵੀ ਇੱਕ ਜ਼ਰੂਰੀ ਸੂਚਨਾ ਹੈਗੀ ਹੈ।
ਹਾਂ, ਇਹ ਬਹੁਤ ਜ਼ਰੂਰੀ ਹੈ। PDMA ਯਾਨੀ ਪੰਜਾਬ ਆਫਤ ਪ੍ਰਬੰਧਨ ਅਥਾਰਟੀ ਨੇ ਚੇਤਾਵਨੀ ਦਿੱਤੀ ਹੈ।
ਕਿਸ ਚੀਜ਼ ਦੀ?
7 ਤੋਂ 9 ਜੁਲਾਈ ਤੱਕ ਭਾਰੀ ਬਾਰਿਸ਼ ਹੋ ਸਕਦੀ ਹੈ ਤੇ ਉਹਦੇ ਕਾਰਨ ਹੜ੍ਹਾਂ ਦਾ ਖਤਰਾ, ਦਰਿਆਵਾਂ 'ਚ ਵੀ ਤੇ ਸ਼ਹਿਰਾਂ 'ਚ ਵੀ।
ਓਹੋ, ਕੋਈ ਖਾਸ ਇਲਾਕਾ ਜਿੱਥੇ ਜ਼ਿਆਦਾ ਖਤਰਾ ਹੋਵੇ?
ਹਾਂ, ਉਹਨਾਂ ਨੇ ਖਾਸ ਤੌਰ ਤੇ ਚਨਾਬ ਦਰਿਆ ਦੇ ਕੰਢੇ ਵਾਲੇ ਇਲਾਕਿਆਂ ਦਾ ਜ਼ਿਕਰ ਕੀਤਾ, ਖਾਸ ਕਰਕੇ ਮਰਾਲਾ ਹੈਡਵਰਕਸ ਦੇ ਨੇੜੇ।
ਅੱਛਾ।
ਤੇ ਲੋਕਾਂ ਨੂੰ ਕਿਹਾ ਗਿਆ ਹੈ ਕਿ ਸਾਵਧਾਨ ਰਹਿਣ ਤੇ ਜੇ ਲੋੜ ਪਵੇ ਤਾਂ ਸੁਰੱਖਿਅਤ ਥਾਵਾਂ ਤੇ ਚਲੇ ਜਾਣ।
ਚਲੋ, ਇਹ ਜਾਣਕਾਰੀ ਬਹੁਤ ਜ਼ਰੂਰੀ ਸੀ। ਤਾਂ ਮੋਟਾ-ਮੋਟਾ ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ: ਅਪਰਾਧ, ਰਾਜਨੀਤੀ, ਵਿਕਾਸ, ਹਾਦਸਾ, ਸਰਕਾਰੀ ਟੀਚੇ ਤੇ ਮੌਸਮ ਦੀ ਚੇਤਾਵਨੀ।
ਸਹੀ ਗੱਲ ਹੈ। ਇੱਕੋ ਦਿਨ 'ਚ ਕਿੰਨੀਆਂ ਵੱਖਰੀਆਂ-ਵੱਖਰੀਆਂ ਘਟਨਾਵਾਂ ਨਾ, ਕੁਝ ਚੰਗੀਆਂ, ਕੁਝ ਮਾੜੀਆਂ, ਕੁਝ ਸੋਚਣ ਲਈ ਮਜਬੂਰ ਕਰਨ ਵਾਲੀਆਂ।
ਹਾਂ, ਇਹੀ ਹੈ ਪੰਜਾਬ ਦੀ ਤਸਵੀਰ ਅੱਜ ਦੀ।
ਬਿਲਕੁਲ। ਤੇ ਇਹ ਸਭ ਕੁਝ ਦੇਖ ਕੇ ਇਹੀ ਸੋਚ ਆਉਂਦੀ ਹੈ ਕਿ ਇਹ ਸਾਰੇ ਮੁੱਦੇ, ਸੁਰੱਖਿਆ, ਸਿਆਸਤ, ਵਾਤਾਵਰਣ, ਸਮਾਜਿਕ ਹਾਲਾਤ, ਇਹ ਆਪਸ 'ਚ ਕਿੰਨੇ ਜੁੜੇ ਹੋਏ ਨੇ। ਇਹਨਾਂ ਵਿੱਚ ਜੋ ਵੀ ਤਬਦੀਲੀਆਂ ਆ ਰਹੀਆਂ ਨੇ, ਇਹ ਮਿਲ ਕੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਆਮ ਲੋਕਾਂ ਦੀ ਜ਼ਿੰਦਗੀ ਤੇ ਕਿਵੇਂ ਅਸਰ ਪਾਉਣਗੀਆਂ, ਇਹ ਸੋਚਣ ਵਾਲੀ ਗੱਲ ਜ਼ਰੂਰ ਹੈ।